ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ। ਮੇਰੇ ਪਿਤਾ ਪਰਮੇਸ਼ਰ, ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਪਹਿਲਾ ਪਤਰਸ ਉਹਦੇ ਦੋ ਨੰਬਰ ਅਧਿਆਇ ਦੀ ਤਿੰਨ ਔਰ ਚਾਰ ਨੰਬਰ ਆਇਤ ਨੂੰ। ਕਿਉਂ ਜੋ ਤੁਸੀਂ ਸਵਾਦ ਚੱਖ ਕੇ ਵੇਖਿਆ ਹੈ ਕਿ ਪ੍ਰਭੂ ਕਿਰਪਾਲੂ ਹੈ, ਜਿਸ ਦੇ ਕੋਲ ਤੁਸੀਂ ਆਏ ਹੋ, ਮੰਨੋ ਇੱਕ ਜਿਉਂਦੇ ਪੱਥਰ ਕੋਲ, ਜਿਹੜਾ ਮਨੁੱਖਾਂ ਕੋਲੋਂ ਤਾਂ ਰੱਦਿਆ ਗਿਆ, ਪਰ ਪਰਮੇਸ਼ਰ ਦੀ ਨਜ਼ਰ ਵਿੱਚ ਚੁਣਿਆ ਹੋਇਆ ਅਤੇ ਬਹੁਮੁੱਲਾ ਹੈ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਦਾ ਵਚਨ ਅੱਜ ਇੱਕ ਪੱਥਰ ਦੇ ਬਾਰੇ ਗੱਲ ਕਰ ਰਿਹਾ ਕਿ ਉਹ ਪੱਥਰ ਜਿਹਨੂੰ ਮਨੁੱਖਾਂ ਨੇ ਰੱਦਿਆ ਪਰ ਪਰਮੇਸ਼ਰ ਨੇ ਚੁਣਿਆ। ਹੁਣ ਇੱਥੇ ਕਿਸ ਪੱਥਰ ਦੀ ਗੱਲ ਹੋ ਰਹੀ ਹੈ? ਇੱਥੇ ਗੱਲ ਮਸੀਹ ਯਿਸੂ ਦੀ ਹੋ ਰਹੀ ਹੈ, ਕਿਉਂਕਿ ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਜਿਸ ਪੱਥਰ ਨੂੰ ਰੱਦਿਆ ਗਿਆ ਸੀਗਾ, ਉਹਨੂੰ ਪਰਮੇਸ਼ਰ ਨੇ ਖੂੰਜਾ ਕਰ ਦਿੱਤਾ, ਸਿਰੇ ਦੇ ਉੱਪਰ ਲਗਾ ਦਿੱਤਾ, ਸਭ ਤੋਂ ਸਿਰੇ ਦੇ ਖੂੰਜੇ ਤੇ ਲਗਾ ਦਿੱਤਾ। ਔਰ ਬਹੁਤ ਜਗ੍ਹਾ ਤੇ ਇਹ ਵੀ ਲਿਖਿਆ ਗਿਆ ਆ ਕਿ ਜਦੋਂ ਯਿਸੂ ਮਸੀਹ ਨੇ ਕਿਹਾ ਸੀਗਾ ਸ਼ਮੌਨ ਪਤਰਸ ਨੂੰ ਕਿ ਹੇ ਪਤਰਸ, ਮੈਂ ਤੇਰੀ ਨੀਂਹ ਪੱਥਰ ਦੇ ਉੱਤੇ ਰੱਖਾਂਗਾ, ਤੇਰੇ ਤੇ ਤੇਰੇ ਵਰਗੇ ਪੱਥਰ ਤੇ ਮੈਂ ਇੱਕ ਕਲੀਸਿਆ ਬਣਾਵਾਂਗਾ। ਔਰ ਫਿਰ ਬਹੁਤ ਵਾਰੀ ਐਸੇ ਵਿੱਚ ਖੁਦਾ ਨੇ, ਜਦੋਂ ਅਸੀਂ ਪੜ੍ਹਦੇ ਹਾਂ ਵਚਨ 'ਚ ਲਿਖਿਆ ਸੀ, ਪਤਰਸ ਨੇ ਕਿਹਾ ਸੀਗਾ ਔਰ ਉਹਦੇ ਚੇਲੇ ਨਾਲ ਜਾ ਰਹੇ ਸੀ, ਕਹਿ ਰਹੇ ਸੀ ਕਿ ਇਮਾਰਤਾਂ ਕਿੰਨੀਆਂ ਸੋਹਣੀਆਂ, ਤਾਂ ਪ੍ਰਭੂ ਨੇ ਕਿਹਾ ਸੀ ਕਿ ਇੱਥੇ ਪੱਥਰ ਤੇ ਪੱਥਰ ਨਹੀਂ ਛੱਡਿਆ ਜਾਵੇਗਾ। ਪੱਥਰ ਦੇ ਬਾਰੇ ਵਚਨ 'ਚ ਬਹੁਤ ਵਾਰ ਚਰਚਾ ਕੀਤੀ ਗਈ ਆ। ਹੁਣ ਇਹ ਪੱਥਰ ਦੇ ਅੱਜ ਅਸੀਂ ਰਾਜ਼ ਨੂੰ ਜਾਣਾਂਗੇ ਕਿ ਇੱਥੇ ਕਿਉਂ ਕਿਹਾ ਗਿਆ ਆ, ਇੱਥੇ ਯਿਸੂ ਮਸੀਹ ਨੂੰ ਪੱਥਰ ਕਿਉਂ ਕਿਹਾ ਗਿਆ ਆ। ਕਿਉਂਕਿ ਦੇਖੋ, ਕਲਾਮ ਦੇ ਵਿੱਚ ਲਿਖਿਆ ਆ ਕਿ ਪਰਮੇਸ਼ਰ ਨੇ ਸਾਨੂੰ ਗਿੱਲੀ ਮਿੱਟੀ ਨਾਲ ਰਚਿਆ ਔਰ ਖੁਦਾ ਨੇ ਸਾਨੂੰ ਗਿੱਲੀ ਮਿੱਟੀ ਨੂੰ ਲਹੂ ਅਤੇ ਮਾਂਸ ਵਿੱਚ ਬਦਲ ਦਿੱਤਾ ਔਰ ਫਿਰ ਸਾਡੇ ਉਸ ਕੱਚੀ ਮਿੱਟੀ ਦੇ ਸਰੀਰ ਦੇ ਉੱਤੇ ਲਹੂ ਅਤੇ ਮਾਂਸ ਆ ਗਿਆ। ਤਾਂ ਵਚਨ 'ਚ ਲਿਖਿਆ ਵੀ ਖੁਦਾ ਨੇ ਸਾਨੂੰ ਗਿੱਲੀ ਤੇ ਕੱਚੀ ਮਿੱਟੀ ਨਾਲ ਬਣਾਇਆ, ਪਰ ਕਿਤੇ ਨਹੀਂ ਲਿਖਿਆ ਕਿ ਵੀ ਸਾਨੂੰ ਭੱਠੀ 'ਚ ਪਾਇਆ ਗਿਆ, ਸਾਨੂੰ ਰਾੜਿਆ ਗਿਆ, ਸਾਨੂੰ ਤਪਾਇਆ ਗਿਆ ਅਤੇ ਫਿਰ ਜਦੋਂ ਇਨਸਾਨ ਪੱਕ ਕੇ ਬਾਹਰ ਨਿਕਲਿਆ ਤਾਂ ਫਿਰ ਉਹਦੇ 'ਚ ਮਾਂਸ ਅਤੇ ਲਹੂ ਆਇਆ। ਮਤਲਬ ਅਸੀਂ ਕੱਚੀ ਮਿੱਟੀ ਨਾਲ ਬਣਾਏ ਹੋਏ ਹਜੇ ਕੱਚੇ ਭਾਂਡੇ ਸੀ, ਹਜੇ ਖੁਦਾ ਨੇ ਸਾਨੂੰ ਆਪਣੇ ਆਦਰ ਲਈ ਇਸਤੇਮਾਲ ਕਰਨਾ ਸੀਗਾ, ਪਰ ਅਸੀਂ ਪਹਿਲਾਂ ਹੀ ਠੋਕਰ ਦਾ ਕਾਰਨ ਬਣ ਗਏ ਅਤੇ ਸਾਨੂੰ ਨਿਰਾਦਰ ਮਿਲ ਗਿਆ।
ਪਰ ਮਸੀਹ ਯਿਸੂ ਰਚਿਆ ਹੋਇਆ, ਘੜਿਆ ਹੋਇਆ, ਪਕਾਇਆ ਹੋਇਆ, ਰਾੜਿਆ ਹੋਇਆ ਇੱਕ ਪੱਕਾ ਪੱਥਰ ਸੀ। ਇੱਕ ਪੱਕਾ ਕੀਤਾ ਹੋਇਆ, ਮਜ਼ਬੂਤ ਕੀਤਾ ਹੋਇਆ, ਪੂਰੀ ਰੀਤੀ ਨਾਲ ਤਿਆਰ ਹੋ ਚੁੱਕਿਆ ਉਹ ਇੱਕ ਐਸਾ ਪੱਥਰ ਸੀ ਜੋ ਅਟਲ ਸੀ, ਜੋ ਬੇਡੋਲ ਸੀ, ਜੋ ਹਾਰਨ, ਤੋੜਨ ਅਤੇ ਚੱਕੇ ਜਾਂਦੇ ਯੋਗ ਨਹੀਂ ਸੀ। ਤਾਂ ਦੇਖੋ, ਇੱਕ ਪੱਥਰ ਜਿਹੜਾ ਮਜ਼ਬੂਤ ਪੱਕਾ ਆ, ਉਹਨੂੰ ਤੋੜਨਾ ਬੜਾ ਮੁਸ਼ਕਿਲ ਹੁੰਦਾ ਆ। ਫਿਰ ਭਾਵੇਂ ਕਹਿੰਦਾ ਸੰਸਾਰ ਨੇ ਉਹਨੂੰ ਕਿੰਨਾ ਵੀ ਰੱਦਣ ਦੀ ਕੋਸ਼ਿਸ਼ ਕੀਤੀ, ਪਰ ਉਹ ਫਿਰ ਵੀ ਉਹਦਾ ਨਾਸ਼ ਨਹੀਂ ਕਰ ਪਾਏ। ਬਹੁਤ ਵਾਰ ਸਾਡੇ ਵਰਗੇ ਵਿੱਚੋਂ ਲੋਕ ਐਸੇ ਹੁੰਦੇ ਜਿਨ੍ਹਾਂ ਦਾ ਵਿਸ਼ਵਾਸ ਜਿਹੜਾ ਹੈ ਨਾ, ਉਹ ਢਿੱਲਾ ਪੈ ਜਾਂਦਾ ਹੈ, ਇੱਧਰ ਉੱਧਰ ਭਟਕ ਜਾਂਦੇ ਆ, ਇੱਧਰ ਉੱਧਰ ਉਹਨਾਂ ਦਾ ਮਨ ਸੋਚਾਂ ਬੁਰੀਆਂ ਵਿਚਾਰਾਂ ਦੇ ਵਿੱਚ ਫਸ ਜਾਂਦਾ ਹੈ। ਤਾਂ ਕਲਾਮ 'ਚ ਲਿਖਿਆ ਆ, ਪਰਮੇਸ਼ਰ ਪ੍ਰਭੂ ਯਹੋਵਾ ਆਖਦਾ ਕਿ ਹੁਣ ਮੈਂ ਤੁਹਾਨੂੰ ਕੱਚੀ ਮਿੱਟੀ ਦੇ ਬਣਾਇਆਂ ਨੂੰ ਇੱਕ ਆਸਰਾ ਦਿੰਦਾ ਆ, ਉਹ ਪੱਥਰ ਜਿਹੜਾ ਮਜ਼ਬੂਤ ਆ। ਕਿਉਂਕਿ ਉਹਨੇ ਪਰਮੇਸ਼ਰ ਨੇ ਦੇਖ ਲਿਆ ਸੀ ਕਿ ਇਹ ਕੱਚੀ ਮਿੱਟੀ ਦੇ ਬਣਾਏ ਹੋਏ ਮਨੁੱਖ ਆਪਣੇ ਹੱਥਾਂ ਨਾਲ ਹੁਣ ਕੱਚੀਆਂ ਮੂਰਤਾਂ ਬਣਾਉਣ ਲੱਗ ਗਏ ਆ, ਔਰ ਉਹਨਾਂ ਮੂਰਤਾਂ ਨੂੰ ਮੇਰਾ ਆਕਾਰ ਦੇ ਕੇ, ਮੇਰੀ ਸ਼ੇਪ ਦੇ ਕੇ, ਜਾਂ ਫਿਰ ਮੇਰੇ ਵੀ ਆਕਾਰ ਨੂੰ ਤੋੜ ਮਰੋੜ ਕੇ, ਵਿਗਾੜ ਵਿਗਾੜ ਕੇ ਇਹਨਾਂ ਨੇ ਅਜੀਬ ਜਿਹੇ ਚਰਿੱਤਰ ਬਣਾ ਕੇ ਤੇ ਉਹਨਾਂ ਦੀ ਪੂਜਣਾ ਸ਼ੁਰੂ ਕਰ ਦਿੱਤੀ ਆ। ਤਾਂ ਜਿਨ੍ਹਾਂ ਨੇ ਪੂਜਣਾ ਸ਼ੁਰੂ ਕਰ ਦਿੱਤਾ ਸੀਗਾ, ਉਹਨਾਂ ਦੇ ਲਈ ਖੁਦਾ ਨੇ ਵੇਖਿਆ ਤੇ ਉਹ ਪਰੇਸ਼ਾਨ ਹੋਇਆ ਅਤੇ ਫਿਰ ਉਹਨੇ ਆਪਣੇ ਹੱਥ ਦੀ ਬਣਾਈ ਹੋਈ ਇੱਕ ਮੂਰਤ ਫਿਰ ਤੋਂ ਸੰਸਾਰ 'ਚ ਭੇਜੀ। ਕਿਉਂਕਿ ਖੁਦਾ ਕਹਿੰਦਾ ਵੀ ਜੇ ਤੁਸੀਂ ਮੂਰਤਾਂ ਨੂੰ ਹੀ ਪੂਜਣਾ ਆ, ਤਾਂ ਦੇਖੋ ਮੈਂ ਹੁਣ ਤੁਹਾਡੇ ਸਾਹਮਣੇ ਆਪਣੇ ਹੱਥ ਦੀ ਬਣਾਈ ਇੱਕ ਮੂਰਤ ਭੇਜਦਾ ਆ। ਮਨੁੱਖ ਦੇ ਹੱਥ ਦੀ ਬਣਾਈ ਕੋਈ ਵੀ ਚੀਜ਼ ਪੂਜਣਯੋਗ ਨਹੀਂ ਆ, ਪਰਮੇਸ਼ਰ ਦੇ ਹੱਥ ਦੀ ਬਣਾਈ ਕੋਈ ਵੀ ਚੀਜ਼ ਪੂਜਣਯੋਗ ਨਹੀਂ ਸੀ, ਪਰ ਖੁਦਾ ਨੇ ਇੱਕ ਐਸਾ ਪੱਕਾ ਪੱਥਰ ਘੱਲਿਆ, ਕਿਉਂਕਿ ਸਾਡੀ ਅਕਲ ਤੇ ਪਰਦੇ ਪਏ ਸੀਗੇ। ਅਕਲ ਦੇ ਉੱਤੇ ਕੀ ਸੀ? ਪੱਥਰ ਪਏ ਹੋਏ ਸੀ। ਸਾਡੇ ਹਿਰਦੇ ਪੱਥਰ ਦੇ ਹੋ ਗਏ ਸੀ। ਅਸੀਂ ਪੂਜਦੇ ਪੱਥਰਾਂ ਨੂੰ ਸੀ, ਅਸੀਂ ਘਰ ਪੱਥਰਾਂ ਦੇ ਬਣਾਏ ਜਾਂਦੇ ਸੀ, ਉਹਦੇ ਨਾਲ ਪੂਰਾ ਮਨੁੱਖ ਪੱਥਰ ਦਾ ਹੋ ਗਿਆ ਸੀ। ਤੇ ਇਸ ਲਈ ਖੁਦਾ ਨੇ ਇੱਕ ਆਦਰ ਦਾ ਪੱਥਰ ਘੱਲਿਆ। ਉਹ ਪੱਥਰ ਜਿਹਨੂੰ ਸੰਸਾਰ ਨੇ ਤਿਆਗ ਦਿੱਤਾ, ਉਹ ਪੱਥਰ ਜਿਹਨੂੰ ਸੰਸਾਰ ਨੇ ਤੋੜਨ ਮਰੋੜਨ ਦੀ ਕੋਸ਼ਿਸ਼ ਕੀਤੀ, ਉਹਦਾ ਨਾਸ਼ ਅਤੇ ਉਹਨੂੰ ਸ਼ਰਮਿੰਦਗੀ ਦਿਵਾਉਣ ਦੀ ਕੋਸ਼ਿਸ਼ ਕੀਤੀ, ਕਹਿੰਦਾ ਪਰ ਉਹ ਪੱਥਰ ਸੰਸਾਰ ਦੀਆਂ ਨਜ਼ਰਾਂ ਵਿੱਚ ਭਾਵੇਂ ਤੁੱਛ ਕਿਹਾ ਗਿਆ, ਭਾਵੇਂ ਮਾਰ ਦਿੱਤਾ ਗਿਆ, ਭਾਵੇਂ ਗੜ ਦਿੱਤਾ ਗਿਆ, ਪਰ ਪਰਮੇਸ਼ਰ ਨੇ ਉਹਨੂੰ ਬਹੁਮੁੱਲੀ ਮਹਿਮਾ ਦਿੱਤੀ ਕਿ ਉਹ ਸੰਸਾਰ 'ਚ ਇਕਲੌਤਾ ਹੋਇਆ ਜਿਹੜਾ ਜੀ ਉੱਠਿਆ, ਜਿਹੜਾ ਜਿਉਂਦਾ ਹੋ ਗਿਆ, ਜਿਹੜਾ ਬੇਸ਼ਕੀਮਤੀ ਹੋ ਗਿਆ। ਉਹ ਪੱਥਰ ਜਿਹੜਾ ਸੱਚਮੁੱਚ ਅੱਜ ਪੂਜਣ ਦੇ ਯੋਗ ਹੋ ਗਿਆ ਆ। ਹਾਲੇਲੂਇਆ। ਸੱਚਮੁੱਚ ਅੱਜ ਅਸੀਂ ਸਭ ਹੀ ਮਸੀਹ ਯਿਸੂ ਦੇ ਵਿੱਚ ਆਰਾਧਨਾ ਕਰਦੇ ਹਾਂ, ਭਗਤੀ ਕਰਦੇ ਹਾਂ, ਮਹਿਮਾ ਕਰਦੇ ਹਾਂ। ਅੱਜ ਅਸੀਂ ਮਸੀਹ ਯਿਸੂ ਨੂੰ ਪੁਕਾਰਦੇ ਹਾਂ, ਮਸੀਹ ਯਿਸੂ ਦੇ ਅੱਗੇ ਸਿਰ ਝੁਕਾਉਂਦੇ ਹਾਂ, ਉਹਦੇ ਨਾਮ ਦੇ ਵਿੱਚ ਉਹਦੀ ਖੁਸ਼ੀ, ਉਹਦੀ ਬੰਦਗੀ ਕਰਦੇ ਹਾਂ, ਉਹਦੇ ਨਾਮ ਦੇ, ਉਹਦੀ ਜੀ ਉੱਠਣ ਦੀ ਖੁਸ਼ਖਬਰੀ ਨੂੰ ਅਸੀਂ ਫੈਲਾਉਂਦੇ ਹਾਂ। ਐਸਾ ਕਿਉਂ ਹੋਇਆ? ਕਿਉਂਕਿ ਉਸ ਪੱਥਰ ਨੂੰ ਖੁਦਾ ਨੇ ਮਹਿਮਾ ਦਿੱਤੀ ਆ।
ਉਸ ਪੱਥਰ ਨੂੰ ਪਰਮੇਸ਼ਰ ਨੇ ਮਹਿਮਾ ਲਈ ਚੁਣਿਆ ਸੀ। ਸਾਡੇ ਬਣਾਏ ਹੋਏ ਪੱਥਰ ਨਾ ਤਾਂ ਮਹਿਮਾ ਦੇ ਯੋਗ ਆ ਤੇ ਨਾ ਹੀ ਉਹ ਐਸੇ ਆ ਕਿ ਉਹ ਮਰਨ ਅਤੇ ਜੀ ਉੱਠਣ, ਪਰ ਪਰਮੇਸ਼ਰ ਦੇ ਦੁਆਰਾ ਭੇਜਿਆ ਗਿਆ ਇੱਕ ਐਸਾ ਪੱਥਰ ਜਿਹੜਾ ਨਾ ਟੁੱਟਿਆ ਨਾ ਮਰ ਸਕਿਆ, ਅਗਰ ਮਰਿਆ ਵੀ ਤਾਂ ਉਹ ਫਿਰ ਤੋਂ ਜੀ ਉੱਠਿਆ। ਉਹ ਇੱਕ ਐਸਾ ਪੱਥਰ ਜਿਹਦੇ ਨਾਮ ਦੇ ਵਿੱਚ ਅਸੀਂ ਮੰਗੀਏ ਤਾਂ ਸਾਨੂੰ ਦਿੱਤਾ ਵੀ ਜਾਵੇਗਾ। ਉਹ ਇੱਕ ਐਸਾ ਪੱਥਰ ਆ ਜਿਹਦੇ ਅੰਦਰ ਦਿਲ ਵੀ ਆ, ਜਾਨ ਵੀ ਆ, ਸਾਹ ਵੀ ਆ, ਇਮੋਸ਼ਨ ਵੀ ਆ, ਹੱਸਦਾ ਵੀ ਆ, ਰੋਂਦਾ ਵੀ ਆ, ਬੋਲਦਾ ਵੀ ਆ, ਸੁਣਦਾ ਵੀ ਆ, ਕਹਿੰਦਾ ਵੀ ਆ, ਜਵਾਬ ਦਿੰਦਾ ਵੀ ਆ ਤੇ ਜਵਾਬ ਲੈਂਦਾ ਵੀ ਆ। ਉਹ ਪੱਥਰ ਜਿਹੜਾ ਜਿਉਂਦਾ ਜਾਗਦਾ ਆ। ਅਸੀਂ ਬੇਜਾਨ ਪੱਥਰਾਂ ਦੇ ਵਿੱਚੋਂ ਨਿਕਲ ਕੇ ਉਸ ਜਿਉਂਦੇ ਪੱਥਰ ਵੱਲ ਜੁੜੀਏ, ਕਿਉਂਕਿ ਉਸ ਪੱਥਰ ਨੂੰ ਖੁਦਾ ਨੇ ਚੁਣਿਆ ਆ, ਉਸ ਪਰਮੇਸ਼ਰ ਨੇ ਉਸ ਨੂੰ ਮਹਿਮਾ ਦਿੱਤੀ ਹੈ ਤੇ ਬੇਸ਼ਕੀਮਤੀ ਕਰਕੇ ਸਾਨੂੰ ਭੇਜਿਆ ਆ ਕਿ ਅਗਰ ਤੁਹਾਡੀ ਅਕਲ ਤੇ ਪੱਥਰ ਪਏ ਨੇ, ਤੁਹਾਡੇ ਜਿਹੜੇ ਦਿਲ ਪੱਥਰ ਦੇ ਹੋ ਗਏ ਨੇ, ਅਗਰ ਤੁਸੀਂ ਪੂਜਣਾ ਪੱਥਰ ਨੂੰ ਸ਼ੁਰੂ ਕਰ ਦਿੱਤਾ ਤਾਂ ਫਿਰ ਤੁਹਾਨੂੰ ਪੱਥਰ ਹੀ ਤੁਹਾਨੂੰ ਦੱਸੇਗਾ ਕਿ ਅਸਲੀ ਕਿਹੜਾ ਪੱਥਰ ਆ ਜਿਹੜਾ ਪੂਜਣ ਦੇ ਯੋਗ ਆ। ਔਰ ਉਹ ਪੱਥਰ ਉਹ ਸੀ ਜਿਹੜਾ ਬੇਜਾਨ ਅਤੇ ਸਾਡੇ ਦੁਆਰਾ ਨਹੀਂ ਪਰ ਖੁਦਾ ਦੇ ਹੱਥਾਂ ਦੇ ਦੁਆਰਾ ਬਣਾਇਆ ਹੋਇਆ ਸੀ। ਹਾਲੇਲੂਇਆ। ਨੈਕਸਟ ਵਚਨ ਜੋ ਅਸੀਂ ਪੜ੍ਹਦੇ ਹਾਂ, ਪਹਿਲਾ ਪਤਰਸ ਉਹਦੇ ਚਾਰ ਨੰਬਰ ਅਧਿਆਇ ਦੀ ਪੰਜ ਔਰ ਛੇ ਨੰਬਰ ਆਇਤ ਨੂੰ, ਤੁਸੀਂ ਆਪ ਵੀ ਜਿਉਂਦੇ ਪੱਥਰਾਂ ਦੇ ਵਾਂਗ ਇੱਕ ਆਤਮਿਕ ਘਰ ਬਣਦੇ ਜਾਂਦੇ ਹੋ, ਤਾਂ ਕਿ ਯਾਜਕਾਂ ਦੀ ਪਵਿੱਤਰ ਮੰਡਲੀ ਬਣੋ, ਤਾਂ ਜੋ ਉਹ ਆਤਮਿਕ ਬਲੀਦਾਨ ਚੜ੍ਹਾਓ ਜਿਹੜੇ ਯੀਸ਼ੂ ਮਸੀਹ ਦੇ ਰਾਹੀਂ ਪਰਮੇਸ਼ਰ ਨੂੰ ਚੰਗੇ ਲੱਗਦੇ ਹਨ। ਇਸ ਲਈ ਜੋ ਪਵਿੱਤਰ ਗ੍ਰੰਥ ਵਿੱਚ ਇਹ ਆਖਿਆ ਹੈ, ਵੇਖੋ ਮੈਂ ਸਿਯੋਨ ਵਿੱਚ ਇੱਕ ਖੂੰਜੇ ਦਾ ਪੱਥਰ ਚੁਣਿਆ ਹੋਇਆ ਹੈ, ਬਹੁਮੁੱਲਾ ਰੱਖਦਾ ਹਾਂ, ਅਤੇ ਜਿਹੜਾ ਉਸ ਉੱਤੇ ਵਿਸ਼ਵਾਸ ਕਰਦਾ ਹੈ ਕਦੇ ਸ਼ਰਮਿੰਦਾ ਨਾ ਹੋਵੇਗਾ। ਹਾਲੇਲੂਇਆ। ਸੱਚਮੁੱਚ ਇਹ ਵਚਨ ਸਾਨੂੰ ਬੜੀ ਵਧੀਆ ਹੀ ਸਿੱਖਿਆ ਦਿੰਦਾ ਅਗਰ ਅਸੀਂ ਇਸ ਨੂੰ ਬੜੇ ਖਿਆਲ ਅਤੇ ਧਿਆਨ ਨਾਲ ਸੁਣੀਏ ਅਤੇ ਸਮਝੀਏ, ਕਿਉਂਕਿ ਕਲਾਮ ਸਾਨੂੰ ਦੱਸਦਾ ਆ ਕਿ ਲੋਕਾਂ ਦੇ ਹਿਰਦੇ ਪੱਥਰ ਹੋ ਗਏ ਸੀ, ਦਿਮਾਗ ਤੇ ਪੱਥਰ ਪੈ ਗਏ ਸੀ ਔਰ ਪੱਥਰਾਂ ਨੂੰ ਪੂਜਣ ਲੱਗ ਗਏ ਸੀ। ਤਾਂ ਖੁਦਾ ਨੇ ਕੀ ਕਿਹਾ? ਕਹਿੰਦਾ ਵੇਖੋ ਪਵਿੱਤਰ ਗ੍ਰੰਥ ਆਖਦਾ ਕਿ ਮੈਂ ਸਿਯੋਨ ਵਿੱਚ ਇੱਕ ਖੂੰਜੇ ਦਾ ਪੱਥਰ ਜਿਹੜਾ ਲੋਕਾਂ ਵੱਲੋਂ ਰੱਦਿਆ ਗਿਆ ਸੀ, ਮੈਂ ਉਹਨੂੰ ਚੁਣ ਕੇ ਸਿਰੇ ਦੇ ਉੱਤੇ ਰੱਖ ਦਿੱਤਾ ਆ, ਹੁਣ ਮੈਂ ਉਹਨੂੰ ਬਹੁਮੁੱਲਾ ਕਰ ਦਿੱਤਾ ਆ। ਕਹਿੰਦਾ ਜਿਹੜਾ ਉਸ ਤੇ ਵਿਸ਼ਵਾਸ ਕਰੇਗਾ ਉਹ ਕਦੇ ਵੀ ਸ਼ਰਮਿੰਦਾ ਨਾ ਹੋਵੇਗਾ। ਹਾਲੇਲੂਇਆ। ਹੁਣ ਇੱਥੋਂ ਅਸੀਂ ਸਭ ਨੂੰ ਕਲੀਅਰ ਹੋ ਗਿਆ ਕਿ ਸੱਚਮੁੱਚ ਇਹ ਗੱਲ ਮਸੀਹ ਯਿਸੂ ਬਾਰੇ ਹੀ ਹੋ ਰਹੀ ਸੀ, ਕਿਉਂਕਿ ਮਸੀਹ ਯਿਸੂ ਹੀ ਇੱਕ ਐਸਾ ਸੀਗਾ ਜਿਹੜਾ ਖੁਦਾ ਦੇ ਵੱਲੋਂ ਉਤਰਿਆ, ਖੁਦਾ ਦੇ ਵੱਲੋਂ ਬੇਸ਼ਕੀਮਤੀ ਅਤੇ ਬਹੁਮੁੱਲਾ ਕਰਕੇ ਭੇਜਿਆ ਗਿਆ, ਚੁਣਿਆ ਅਤੇ ਅਲੱਗ ਕਰਿਆ ਗਿਆ ਸੀ। ਪਰ ਬਹੁਤ ਸਾਰੇ ਲੋਕ ਸੀਗੇ ਜਿਹੜੇ ਉਹਦੀ ਉਹਨਾਂ ਗੱਲਾਂ 'ਤੇ ਵਿਸ਼ਵਾਸ ਨਹੀਂ ਸੀ ਕਰਦੇ, ਜਿਹੜੇ ਉਹਨੂੰ ਦੋਸ਼ੀ ਠਹਿਰਾਉਂਦੇ ਸੀ, ਉਹਦੇ ਖਿਲਾਫ ਬੁਰੀਆਂ ਚਾਲਾਂ ਚੱਲਦੇ ਸੀ, ਜਿਹੜੇ ਉਹਨੂੰ ਹਮੇਸ਼ਾ ਨਾਸ਼ ਕਰਨ ਦੇ ਪਿੱਛੇ ਪਏ ਰਹਿੰਦੇ ਸੀ। ਐਸਾ ਬਹੁਤ ਕੁਛ ਸੀ ਜੋ ਮਸੀਹ ਯਿਸੂ ਨਾਲ ਹੁੰਦਾ ਸੀਗਾ। ਤਾਂ ਕਲਾਮ 'ਚ ਲਿਖਿਆ ਆ, ਕਹਿੰਦਾ ਜੇ ਕੋਈ ਹੁਣ ਉਸ ਪੱਥਰ ਨੂੰ ਜਿਹਨੂੰ ਮੈਂ ਮਹਿਮਾ ਦਿੱਤੀ ਆ ਉਹਨੂੰ ਤੁਸੀਂ ਮਹਿਮਾ ਦਿਓ ਤਾਂ ਕੋਈ ਸ਼ਰਮਿੰਦਾ ਨਾ ਹੋਵੇਗਾ। ਉਸ ਬੇਸ਼ਕੀਮਤੀ ਪੱਥਰ ਨੂੰ ਜਿਹਨੂੰ ਪਰਮੇਸ਼ਰ ਨੇ ਬੇਸ਼ਕੀਮਤੀ ਬਹੁਮੁੱਲਾ ਕਰ ਦਿੱਤਾ ਆ, ਉਹ ਪੱਥਰ ਜਿਹਦੇ ਤੇ ਪਰਮੇਸ਼ਰ ਕਹਿੰਦਾ ਅਗਰ ਤੁਸੀਂ ਵਿਸ਼ਵਾਸ ਰੱਖੋਗੇ ਤਾਂ ਸ਼ਰਮਿੰਦੇ ਨਾ ਹੋਵੋਗੇ। ਸੱਚਮੁੱਚ ਸੋਚੋ ਕਿ ਉਹ ਪੱਥਰ ਜਿਹਨੂੰ ਅਸੀਂ ਆਪਣੀ ਆਪਣੀ ਮਨ ਚਾਹੀ ਮਿੱਟੀ ਨੂੰ ਲਿਆ, ਮਨ ਚਾਹੀ ਸ਼ੇਪ 'ਚ ਬਣਾ ਤਾ, ਉਹਦੇ 'ਚ ਅਸੀਂ ਜਾਨ ਨਹੀਂ ਫੂਕ ਸਕਦੇ। ਰੰਗ ਸੋਹਣੇ ਸੋਹਣੇ ਭਰ ਸਕਦੇ ਹਾਂ, ਮਨ ਚਾਹੀ ਸ਼ੇਪ ਦੇ ਸਕਦੇ ਹਾਂ, ਪਰ ਉਹਦੇ 'ਚ ਅਸੀਂ ਜਾਨ ਨਹੀਂ ਫੂਕ ਸਕਦੇ। ਪਰ ਧੰਨ ਆ ਉਹ ਪਰਮੇਸ਼ਰ ਅਤੇ ਉਹਦਾ ਜਿਉਂਦਾ ਪੱਥਰ ਜਿਹਦੇ ਵਿੱਚ ਜਾਨ ਵੀ ਆ, ਬੋਲਦਾ ਵੀ ਆ, ਸੁਣਦਾ ਵੀ ਆ, ਉੱਤਰ ਵੀ ਦਿੰਦਾ ਆ। ਹਾਲੇਲੂਇਆ। ਉਹ ਸਾਡੀਆਂ ਪ੍ਰਾਰਥਨਾਵਾਂ ਨੂੰ, ਸਾਡੇ ਹੰਝੂਆਂ ਨੂੰ ਵੇਖਦਾ ਤੇ ਸੁਣਦਾ ਆ। ਇਸ ਲਈ ਖੁਦਾ ਕਹਿੰਦਾ ਹੁਣ ਜਦ ਇੱਕ ਪੱਥਰ ਨੇ ਮੇਰੇ ਵੱਲੋਂ ਮਹਿਮਾ ਲਈ ਆ ਅਤੇ ਹੁਣ ਉਹਨੂੰ ਸਭ ਦੀ ਮਹਿਮਾ ਲਈ ਮੈਂ ਠਹਿਰਾ ਦਿੱਤਾ, ਤਾਂ ਹੁਣ ਤੁਹਾਨੂੰ ਵੀ ਕੀ ਚਾਹੀਦਾ ਹੈ ਕਿ ਤੁਸੀਂ ਆਪ ਵੀ ਜਿਉਂਦੇ ਪੱਥਰਾਂ ਵਾਂਗ ਇੱਕ ਆਤਮਿਕ ਘਰ ਬਣਦੇ ਜਾਓ। ਹਾਲੇਲੂਇਆ। ਉਹਨੇ ਆਹ ਨਹੀਂ ਲਿਖਿਆ ਕਿ ਇੱਕ ਆਤਮਿਕ ਘਰ ਬਣਾਉਂਦੇ ਜਾਓ ਜਾਂ ਸੰਸਾਰ ਵਿੱਚ ਵੱਡੇ ਮਹਿਲ ਜਾਂ ਵੱਡੇ ਘਰ ਬਣਾਉਂਦੇ ਜਾਓ, ਪਰ ਕੀ ਕਹਿੰਦਾ, ਤੁਸੀਂ ਆਪ ਵੀ ਪੱਥਰਾਂ ਦੇ ਵਾਂਗ ਇੱਕ ਆਤਮਿਕ ਘਰ ਬਣਦੇ ਜਾਓ। ਜਿੱਦਾਂ ਅਸੀਂ ਵਚਨ ਚੋਂ ਪੜ੍ਹਦੇ ਹਾਂ ਕਿ ਇੱਕ ਆਤਮਿਕ ਘਰ ਦੀ ਨੀਂਹ ਪੱਥਰ ਤੇ ਰੱਖੀ ਗਈ ਆ, ਇੱਕ ਇੱਕ ਦੀ ਰੱਖੀ ਗਈ ਆ ਕੱਚੀ ਥਾਂ ਤੇ, ਤੇ ਜਿਹਦੀ ਰੇਤ ਤੇ ਰੱਖੀ ਗਈ ਉਹ ਡਿੱਗ ਜਾਏਗਾ, ਤੇ ਜਿਹਦੀ ਨੀਂਹ ਰੱਖੀ ਗਈ ਆ ਪੱਥਰ ਤੇ ਉਹ ਨਾ ਡਿੱਗੇਗਾ। ਹੁਣ ਅੱਜ ਇਹ ਵਚਨ ਉਹਦੇ ਨਾਲ ਵੀ ਰਿਲੇਟ ਕਰਦਾ ਕਿ ਜੇ ਤਾਂ ਸਾਡੀ ਨੀਂਹ ਮਸੀਹ ਯਿਸੂ ਦੇ ਉੱਤੇ ਰੱਖੀ ਗਈ ਆ, ਫਿਰ ਤਾਂ ਸਾਡਾ ਆਤਮਿਕ ਘਰ ਨਾ ਡਿੱਗੇਗਾ, ਨਾ ਢਹੇਗਾ, ਨਾ ਹਨੇਰੀਆਂ ਨਾਲ, ਨਾ ਤੂਫਾਨਾਂ ਦੇ ਨਾਲ। ਅਗਰ ਸਾਡੀ ਨੀਂਹ ਸਾਡੇ ਧਰਤੀ ਤੇ ਬਣਾਏ ਪੱਥਰਾਂ ਦੇ ਉੱਤੇ ਰੱਖੀ ਆ ਤੇ ਉਹ ਪੱਥਰ ਕੱਚੀ ਮਿੱਟੀ ਦੇ ਆ, ਉਹ ਖੁਰਨਗੇ ਵੀ, ਟੁੱਟਣਗੇ ਵੀ, ਡਿੱਗਣਗੇ ਵੀ ਤੇ ਨਾਸ਼ ਵੀ ਹੋਣਗੇ। ਉਹ ਪੱਥਰ ਜਿਹੜਾ ਜਿਉਂਦਾ ਜਾਗਦਾ ਤੇ ਜਵਾਬ ਦਿੰਦਾ, ਅਗਰ ਅਸੀਂ ਉਹਦੇ ਤੇ ਖੜ੍ਹੇ ਹਾਂ, ਉਹ ਸਾਨੂੰ ਸੰਭਾਲੇਗਾ, ਫੜ ਲਏਗਾ, ਡਿੱਗਣ ਨਹੀਂ ਦੇਗਾ, ਡੁੱਬਣ ਨਹੀਂ ਦੇਗਾ। ਉਹ ਪੱਥਰ ਜਿਹੜੇ ਅਸੀਂ ਖੁਦ ਬਣਾਏ, ਅਗਰ ਅਸੀਂ ਨੀਂਹ ਆਪਣੀ ਉਹਦੇ ਤੇ ਰੱਖੀ ਆ, ਸਾਨੂੰ ਲੋੜ ਪਏਗੀ ਕਿ ਹਨੇਰੀਆਂ ਤੂਫਾਨਾਂ 'ਚ ਅਸੀਂ ਉਹਨੂੰ ਚੱਕ ਕੇ ਅੰਦਰ ਕਰੀਏ, ਬਾਹਰ ਕਰੀਏ, ਉਹਨੂੰ ਛੁਪਾ ਲਈਏ, ਉਹਨੂੰ ਲੁਕਾ ਲਈਏ, ਉਹਦਾ ਬਚਾਅ ਕਰ ਲਈਏ, ਪਰ ਉਹ ਸਾਡਾ ਬਚਾਅ ਨਹੀਂ ਕਰ ਪਾਏਗਾ। ਹਾਲੇਲੂਇਆ। ਇਸ ਲਈ ਖੁਦਾ ਕਹਿੰਦਾ ਜੇ ਤੁਹਾਨੂੰ ਹਜੇ ਵੀ ਸਮਝ ਨਹੀਂ ਸੀ ਤਾਂ ਅੱਜ ਇਹ ਵਚਨ ਨੇ ਤੁਹਾਨੂੰ ਬੁੱਧ ਦੇ ਦਿੱਤੀ ਆ, ਔਰ ਜੇ ਇਸ ਵਚਨ ਨੇ ਤੁਹਾਨੂੰ ਬੁੱਧ ਦੇ ਦਿੱਤੀ ਆ, ਹੁਣ ਸਾਨੂੰ ਚਾਹੀਦਾ ਕਿ ਅਸੀਂ ਆਪਣੇ ਆਤਮਿਕ ਘਰ ਦੀ ਉਸਾਰੀ ਔਰ ਆਪਣੇ ਆਪ ਨੂੰ ਆਤਮਿਕ ਘਰ ਬਣਾਉਣ ਦੇ ਲਈ, ਇੱਕ ਉਹ ਘਰ ਜਿਹਦੇ ਵਿੱਚ ਖੁਦਾ ਹੱਸ ਕੇ ਵਾਸ ਕਰੇ, ਇੱਕ ਉਹ ਘਰ ਜਿਹਦੇ ਵਿੱਚ ਖੁਦਾ ਵਸਦਾ ਹੋਇਆ ਆਨੰਦ ਕਰੇ ਅਤੇ ਉਸ ਜਗ੍ਹਾ ਨੂੰ ਕਦੇ ਛੱਡ ਕੇ ਨਾ ਜਾਵੇ, ਉਸ ਘਰ ਬਣਾਉਣ ਦੇ ਲਈ ਸਾਨੂੰ ਆਪਣੇ ਪੱਥਰ ਦੇ ਉੱਤੇ, ਉਸ ਜਿਉਂਦੇ ਪੱਥਰ ਦੇ ਉੱਤੇ ਆਪਣੀ ਨੀਂਹ ਅਤੇ ਆਪਣਾ ਮਜ਼ਬੂਤੀ ਦੇ ਨਾਲ ਵਿਸ਼ਵਾਸ ਬਣਾ ਕੇ ਰੱਖਣਾ ਹੋਊਗਾ। ਕਹਿੰਦਾ ਫੇਰ ਕਹਿੰਦਾ ਜਦ ਤੁਸੀਂ ਆਤਮਾ ਦੇ ਬਲੀਦਾਨ ਚੜਾਓਗੇ ਤੇ ਮਸੀਹ ਯਿਸੂ ਦੇ ਰਾਹੀਂ ਜਿਹੜੇ ਉਹਨੂੰ ਚੰਗੇ ਲੱਗਦੇ ਆ, ਤਾਂ ਫਿਰ ਤੁਸੀਂ ਕਦੇ ਵੀ ਸ਼ਰਮਿੰਦੇ ਨਾ ਹੋਵੋਗੇ। ਹੁਣ ਮਸੀਹ ਯਿਸੂ ਦੇ ਰਾਹੀਂ ਅਸੀਂ ਕਿਹੜੇ ਬਲੀਦਾਨ ਚੜਾਉਂਦੇ ਹਾਂ? ਨਾ ਅਸੀਂ ਲਹੂ ਵਹਾਉਣਾ ਆ, ਨਾ ਅਸੀਂ ਬਲੀਆਂ ਦੇਣੀਆਂ ਆ, ਪਰ ਉਹ ਕਿਹੜੇ ਬਲੀਦਾਨ ਆ ਜਿਹੜੇ ਅਸੀਂ ਮਸੀਹ ਯਿਸੂ ਦੇ ਦੁਆਰਾ ਚੜਾਉਂਦੇ ਆ? ਉਹ ਹੈਗੇ ਆ ਆਤਮਿਕ ਬਲੀਦਾਨ। ਹੁਣ ਆਤਮਿਕ ਬਲੀਦਾਨ ਕੀ ਹੋ ਸਕਦੇ ਆ? ਸਾਡੇ ਸ਼ਬਦ, ਸਾਡਾ ਸਮਾਂ, ਸਾਡੀ ਵਫਾਦਾਰੀ, ਸਾਡਾ ਵਿਸ਼ਵਾਸ, ਸਾਡਾ ਪ੍ਰੇਮ, ਸਾਡੀ ਦਇਆ, ਸਾਡੀ ਇੱਛਾ, ਸਾਡਾ ਸਭ ਕੁਛ ਉਹ ਜੋ ਸਾਡਾ ਆਨੰਦ ਦੇ ਨਾਲ ਅਸੀਂ ਖੁਦਾ ਨੂੰ ਦੇ ਸਕੀਏ। ਅਸੀਂ ਪੈਸਾ ਭਾਵੇਂ ਖੁਦਾ ਨੂੰ ਦੇ ਵੀ ਨਾ ਸਕੀਏ, ਪਰ ਅਗਰ ਅਸੀਂ ਇਮਾਨਦਾਰੀ, ਵਫਾਦਾਰੀ, ਵਿਸ਼ਵਾਸ, ਪ੍ਰੇਮ, ਧੀਰਜ, ਸੰਜਮ, ਭਲਾਈ, ਇਹ ਸਭ ਕੁਝ ਖੁਦਾ ਨੂੰ ਦੇ ਦੇਵਾਂਗੇ ਤਾਂ ਸੱਚਮੁੱਚ ਉਹ ਧਨ ਪਰਮੇਸ਼ਰ ਸਾਨੂੰ ਕਦੇ ਵੀ ਸ਼ਰਮਿੰਦਾ ਨਾ ਹੋਣ ਦੇਵੇਗਾ। ਇਸ ਲਈ ਅੱਜ ਸਾਡਾ ਵਿਸ਼ਵਾਸ ਆ ਕਿ ਖੁਦਾ ਨੇ ਸਾਨੂੰ ਬਹੁਮੁੱਲੇ ਕੀਮਤੀ ਪੱਥਰ ਦੇ ਉੱਤੇ ਇੱਕ ਅੱਛਾ ਮਹਿਲ ਉਸਾਰਨ ਲਈ ਬਣਾਇਆ ਆ। ਅਸੀਂ ਵੀ ਉਸ ਬਣੇ ਬਣ ਰਹੇ ਮਹਿਲ ਦੀਆਂ ਇੱਟਾਂ ਆ ਔਰ ਅਸੀਂ ਧੰਨ ਆ ਜੋ ਸਾਨੂੰ ਖੁਦਾ ਨੇ ਆਪਣੇ ਉਸ ਬੇਸ਼ਕੀਮਤੀ ਪੱਥਰ ਦੇ ਵਿੱਚ ਰੱਖਿਆ, ਨਾਲ ਰੱਖਿਆ, ਬਰਾਬਰ ਰੱਖਿਆ ਆ। ਤੇ ਜਦ ਖੁਦਾ ਨੇ ਸਾਡੇ ਤੇ ਮਸੀਹ ਦੇ ਵਿੱਚ ਫਰਕ ਨਹੀਂ ਕੀਤਾ ਤਾਂ ਸਾਨੂੰ ਵੀ ਚਾਹੀਦਾ ਵੀ ਅਸੀਂ ਵੀ ਆਪਣੇ ਚਾਲ ਚੱਲਣ ਦੇ ਵਿੱਚ ਮਸੀਹ ਦੇ ਵਿੱਚ ਕਿਸੇ ਵੀ ਤਰ੍ਹਾਂ ਫਰਕ 'ਚ ਨਾ ਹੋਈਏ। ਸਾਡਾ ਚਾਲ ਚੱਲਣ ਮਸੀਹ ਯਿਸੂ ਵਰਗਾ ਹੋਵੇ, ਅਸੀਂ ਵਾਧੇ ਔਰ ਤਰੱਕੀ ਕਰਦੇ ਜਾਈਏ। ਹਾਲੇਲੂਇਆ। ਸਾਡੀ ਜ਼ਿੰਦਗੀ ਦਾ ਮਕਸਦ ਪ੍ਰਤੀ ਦਿਨ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਮਹਿਮਾ ਦੇਣਾ ਹੀ ਹੋਵੇ। ਤਾਂ ਆਓ ਸਭ ਮਿਲ ਕੇ ਅੱਜ ਦੇ ਪੂਰੇ ਦਿਨ ਦੀ ਕਿਰਪਾ ਦੇ ਲਈ, ਅੱਜ ਦੇ ਇਹਨਾਂ ਵਚਨਾਂ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹੋਏ ਪੂਰੇ ਪਰਿਵਾਰਾਂ ਦੀ ਸੁੱਖ ਸਲਾਮਤੀ ਦੇ ਲਈ ਸਭ ਮਿਲ ਕੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਤੁਸੀਂ ਮਹਿਮਾ ਦੇ ਯੋਗ ਅਤਿ ਪਵਿੱਤਰ ਪਰਮੇਸ਼ਰ ਖੁਦਾ, ਤੁਸੀਂ ਰਹਿਮ ਕਰਨ ਵਾਲੇ, ਦਇਆ ਕਰਨ ਵਾਲੇ, ਸਾਮਰਥੀ ਪਿਆਰੇ ਪਰਮੇਸ਼ਰ ਹੋ ਪ੍ਰਭੂ ਜੀ। ਤੁਸੀਂ ਆਪਣੀ ਕਿਰਪਾ, ਆਸ਼ੀਸ਼, ਬਰਕਤ ਨੂੰ ਇਹਨਾਂ ਦੀ ਜ਼ਿੰਦਗੀ 'ਚ ਦੇਣਾ ਖੁਦਾਵੰਦ। ਅੱਜ ਜਿੰਨੇ ਵੀ ਘਰ ਪਰਿਵਾਰ ਤੁਹਾਡੇ ਹਜ਼ੂਰ ਨੇ ਖੁਦਾ, ਹਰ ਘਰ ਨੂੰ ਤੁਹਾਡੇ ਹੱਥਾਂ ਵਿੱਚ ਸਾਂਭਦਾ ਪ੍ਰਭੂ ਜੀ, ਜ਼ਿੰਦਾ ਲਹੂ ਦੇ ਵਿੱਚ ਕਵਰ ਕਰਦੇ ਨੇ ਖੁਦਾ। ਤੁਹਾਡਾ ਆਤਮਾ ਇਹਨਾਂ ਨੂੰ ਬਰਕਤ ਅਤੇ ਆਸ਼ੀਸ਼ ਦੇਵੇ, ਤੁਹਾਡਾ ਆਤਮਾ ਪ੍ਰਤੀ ਦਿਨ ਇਹਨਾਂ ਦੀ ਹਿਫਾਜ਼ਤ ਕਰੇ ਖੁਦਾਵੰਦ। ਸੱਚਾ ਸਹਾਇਕ ਪਵਿੱਤਰ ਆਤਮਾ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੇ ਪਿਤਾ ਪਰਮੇਸ਼ਰ। ਤੁਹਾਡੇ ਲਹੂ ਦੀਆਂ ਵਾੜਾਂ ਇਹਨਾਂ ਦੇ ਸਭ ਦੇ ਚਾਰ ਚੁਫੇਰੇ ਲਗਾ ਦਿੰਦੇ ਖੁਦਾਵੰਦ। ਤੁਸੀਂ ਆਪਣੀ ਕਿਰਪਾ, ਆਸ਼ੀਸ਼, ਬਰਕਤ ਦੇ ਵਸੀਲੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਕਰਨਾ ਖੁਦਾ ਜੀ। ਜਿੰਨੇ ਵੀ ਘਰ ਪਰਿਵਾਰ ਤੁਹਾਡੇ ਹਜ਼ੂਰ ਨੇ ਖੁਦਾਵੰਦ, ਜਿਨ੍ਹਾਂ ਦੇ ਦਿਮਾਗ ਅਤੇ ਦਿਲ ਵਿੱਚ ਹਜੇ ਵੀ ਪੱਥਰ ਭਰੇ ਹੋਏ ਨੇ ਖੁਦਾ, ਅੱਜ ਹਰ ਇੱਕ ਬੁਰੇ ਪੱਥਰ ਨੂੰ ਜੋ ਸੰਸਾਰਿਕ ਆ ਹਟਾ ਦਿਓ ਖੁਦਾਵੰਦ। ਅੱਜ ਇਹਨਾਂ ਦੇ ਹਿਰਦੇ ਦੇ ਅੰਦਰ ਆਪਣੇ ਜੀਵਤ ਅਤੇ ਕੀਮਤੀ ਔਰ ਬਹੁਮੁੱਲੇ ਪੱਥਰ ਦਾ ਵਾਸ ਕਰੋ ਖੁਦਾਵੰਦ। ਮਸੀਹ ਯੇਸੂ ਇਹਨਾਂ ਦੇ ਹਿਰਦਿਆਂ ਗੁਰਦਿਆਂ ਵਿੱਚ ਵਾਸ ਕਰੇ ਪਿਤਾ। ਅਸੀਂ ਸਭ ਹੀ ਖੁਦਾ ਤੁਹਾਡੇ ਰਾਜ ਦੇ ਲਈ ਇਨਵਾਈਟ ਕੀਤੇ ਹੋਏ ਆ ਪਿਤਾ ਪਰਮੇਸ਼ਰ, ਸਾਡੀ ਮਦਦ ਕਰਨਾ ਕਿ ਅਸੀਂ ਸੱਦੇ ਹੋਏ ਤਾਂ ਜ਼ਰੂਰ ਆ, ਪਰ ਅਸੀਂ ਚੁਣੇ ਹੋਏ ਵੀ ਹੋ ਜਾਈਏ। ਸੱਚਮੁੱਚ ਖੁਦਾ, ਤੂੰ ਸੰਸਾਰ ਦੇ ਬਹੁਤਿਆਂ ਨੂੰ ਚੁਣਿਆ, ਪਰ ਬਹੁਤੇ ਸੀ ਜੋ ਤੁਹਾਡੇ ਰਾਜ ਤੋਂ ਵਾਂਝੇ ਰਹਿ ਗਏ। ਐ ਖੁਦਾਵੰਦ, ਅਸੀਂ ਤੁਹਾਡੇ ਰਾਜ, ਤੁਹਾਡੀ ਕਿਰਪਾ ਤੋਂ ਵਾਂਝੇ ਨਾ ਰਹਿ ਜਾਈਏ ਪਿਤਾ ਪਰਮੇਸ਼ਰ। ਅਸੀਂ ਜੋ ਚੁਣੇ ਗਏ ਹਾਂ, ਅਸੀਂ ਸੱਦੇ ਗਏ ਹਾਂ ਖੁਦਾਵੰਦ, ਤਾਂ ਅਸੀਂ ਆਪਣੇ ਆਪ ਨੂੰ ਜੀਵਨ ਦੀ ਪੋਥੀ ਵਿੱਚ ਜ਼ਰੂਰ ਵੇਖੀਏ ਖੁਦਾ। ਅਸੀਂ ਪਾਪ ਦੇ ਵਿੱਚ ਨਾਸ਼ ਅਤੇ ਮਰ ਨਾ ਜਾਈਏ ਪ੍ਰਭੂ ਜੀ, ਪਰ ਅਸੀਂ ਮਸੀਹ ਯੇਸੂ ਦੇ ਉੱਤੇ ਆਪਣੀ ਨੀਂਹ ਨੂੰ ਮਜ਼ਬੂਤ ਰੱਖੀਏ, ਆਪਣੇ ਆਤਮਿਕ ਘਰ ਨੂੰ ਉਸਾਰ ਲਈਏ ਔਰ ਆਪਣੇ ਆਤਮਿਕ ਘਰ ਨੂੰ ਪਵਿੱਤਰ ਰੱਖੀਏ ਖੁਦਾਵੰਦ, ਤਾਂ ਜੋ ਤੁਸੀਂ ਸਾਡੇ ਵਿੱਚ ਵਾਸ ਕਰੋ ਖੁਦਾਵੰਦਾ। ਸਾਡਾ ਜੀਣਾ, ਉੱਠਣਾ, ਬੈਠਣਾ ਯੀਸ਼ੂ ਮਸੀਹ ਦੇ ਨਾਮ ਨੂੰ ਮਹਿਮਾ ਦੇਣਾ ਹੋਵੇ ਖੁਦਾਵੰਦ। ਤੁਸੀਂ ਆਪਣੇ ਆਤਮਿਕ ਲੈਵਲ ਦੇ ਵਿੱਚ ਸਾਡੇ ਅੰਦਰ ਆਪਣੀ ਪਵਿੱਤਰਤਾਈ, ਆਪਣੇ ਬਲ, ਆਪਣੀ ਤਾਕਤ, ਆਪਣੀ ਬੁੱਧ, ਆਪਣੇ ਗਿਆਨ ਨੂੰ ਦੇਣਾ ਖੁਦਾਵੰਦ।
ਅਸੀਂ ਰੋਜ਼ ਦਿਹਾੜੇ ਤੁਹਾਡੇ ਨਾਮ 'ਚ ਵਧੀਏ ਪਿਤਾ ਪਰਮੇਸ਼ਰ। ਅਸੀਂ ਪ੍ਰਤੀ ਦਿਨ ਯਹੋਵਾ ਆਪਣੇ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦਈਏ। ਸਾਡੀ ਜ਼ਿੰਦਗੀ ਦਾ ਮਕਸਦ ਖੁਦਾ ਤੁਹਾਡੇ ਹੀ ਕੰਮਾਂ ਨੂੰ ਕਰਨਾ ਤੇ ਤੁਹਾਡੇ ਰਾਜ ਦੇ ਵਿੱਚ ਵਧਣਾ ਹੋਵੇ ਪਿਆਰੇ ਖੁਦਾਵੰਦ। ਅਸੀਂ ਕਦੇ ਵੀ ਆਪਣੇ ਪਰਮੇਸ਼ਰ ਦੇ ਰਾਜ, ਉਹਦੀ ਮਹਿਮਾ ਤੋਂ ਵਾਂਝੇ ਨਾ ਰਹੀਏ ਪਿਆਰੇ ਖੁਦਾਵੰਦ, ਪਰ ਅਸੀਂ ਹਰ ਵੇਲੇ ਆਪਣੇ ਪਰਮੇਸ਼ਰ ਦੇ ਰਾਜ ਅਤੇ ਉਹਦੇ ਨਾਮ ਦੀ ਮਹਿਮਾ ਨੂੰ ਵਧਾਉਣ ਵਾਲੇ ਹੋਈਏ ਪਿਤਾ ਪਰਮੇਸ਼ਰ ਖੁਦਾਵੰਦ। ਸਾਡੀ ਜ਼ਿੰਦਗੀ ਦਾ ਮਕਸਦ ਜੋ ਵੀ ਸੰਸਾਰ ਵਿੱਚ ਸਾਨੂੰ ਤੁਸੀਂ ਭੇਜਿਆ ਖੁਦਾ, ਉਹਦੇ ਪਿੱਛੇ ਜੋ ਵੀ ਸਾਡੀ ਯੋਜਨਾ ਹੈ ਖੁਦਾਵੰਦ, ਸਾਡੇ ਜੀਣ ਦੀ ਯੋਜਨਾ ਖੁਦਾਵੰਦ, ਉਸ ਯੋਜਨਾ ਨੂੰ ਤੁਸੀਂ ਆਪਣੇ ਸਾਮਰਥੀ ਨਾਮ ਸਵਰਗ ਰਾਜ ਤਾਕਤਵਰ ਹੱਥਾਂ ਵਿੱਚੋਂ ਪੂਰਿਆਂ ਕਰਨਾ ਪ੍ਰਭੂ ਜੀ। ਸਾਨੂੰ ਜਿਸ ਮਕਸਦ ਲਈ ਸੰਸਾਰ 'ਚ ਭੇਜਿਆ ਖੁਦਾ, ਅਸੀਂ ਉਸ ਹਰ ਇੱਕ ਮਕਸਦ ਨੂੰ ਪੂਰਿਆਂ ਕਰਨ ਵਾਲੇ ਹੋ ਜਾਈਏ ਪਵਿੱਤਰ ਪਰਮੇਸ਼ਰ। ਤੁਸੀਂ ਆਪਣੀ ਸਦਾ ਦੀ ਦਇਆ ਦੇ ਨਾਲ ਸਾਨੂੰ ਸੰਭਾਲ ਕੇ ਰੱਖਣਾ ਖੁਦਾਵੰਦ। ਤੁਸੀਂ ਆਪਣੇ ਰੂਹ ਪਾਕ ਦੀਆਂ ਵਾੜਾਂ ਸਾਡੇ ਸਭ ਦੇ ਚਾਰ ਚੁਫੇਰੇ ਲਗਾਉਣਾ ਪਿਆਰੇ ਖੁਦਾਵੰਦ। ਤੁਸੀਂ ਆਪਣੀ ਦਇਆ, ਕਿਰਪਾ, ਭਲਾਈ ਭਰਪੂਰੀ ਨੂੰ ਸਾਡੀਆਂ ਜ਼ਿੰਦਗੀਆਂ ਵਿੱਚ ਭੇਜਣਾ ਪ੍ਰਭੂ ਜੀ। ਤੁਸੀਂ ਆਪਣੀ ਕਿਰਪਾ, ਆਸ਼ੀਸ਼, ਬਰਕਤ ਰੋਜ਼ ਦਿਹਾੜੇ ਸਾਡੇ ਤੇ ਵਹਾ ਦੇਣਾ ਪਿਆਰੇ ਖੁਦਾਵੰਦ। ਐ ਮੇਰੇ ਮਹਾਨ ਸਮਰਥੀ ਖੁਦਾ, ਦਇਆ ਕਰੋ ਪਵਿੱਤਰ ਪਰਮੇਸ਼ਰ, ਰਹਿਮ ਕਰੋ ਪਿਆਰੇ ਪ੍ਰਭੂ ਜੀ। ਆਪਣੇ ਦੂਤਾਂ ਦੇ ਦੁਆਰਾ ਸਾਡੀ ਮਦਦ ਕਰੋ, ਸਹਾਇਤਾ ਕਰੋ, ਅਗਵਾਈ ਕਰੋ ਪਿਆਰੇ ਪਰਮੇਸ਼ਰ ਖੁਦਾ। ਤੁਹਾਡਾ ਆਤਮਾ ਜੋ ਦਲੇਰੀ ਦਾ ਆਤਮਾ ਹੈ ਖੁਦਾਵੰਦ, ਸਾਡੇ ਅੰਦਰ ਵਾਸ ਕਰੇ ਪਿਆਰੇ ਪ੍ਰਭੂ ਜੀ। ਤੁਹਾਡੀ ਸੱਚੀ ਸ਼ਾਂਤੀ, ਸੱਚਾ ਪ੍ਰੇਮ, ਦਇਆਲਗੀ, ਭਲਾਈ ਸਦਾ ਤੋਂ ਲੈ ਕੇ ਸਦਾ ਤੱਕ ਹਰ ਪਰਿਵਾਰ ਦੇ ਨਾਲ ਹੋਵੇ ਖੁਦਾ। ਅਸੀਂ ਸਭ ਮਸੀਹੀ ਸੁਭਾਅ ਜਿਹੇ ਹੋ ਜਾਈਏ। ਬੇਸ਼ੱਕ ਸਾਨੂੰ ਸੰਸਾਰ ਨੇ ਛੱਡਿਆ, ਤਿਆਗਿਆ ਤੇ ਰੱਦਿਆ ਕਿਉਂ ਨਾ ਹੋਵੇ ਖੁਦਾ, ਪਰ ਅਸੀਂ ਜਾਣਦੇ ਕਿ ਤੁਸੀਂ ਸਾਨੂੰ ਵੀ ਬਹੁਮੁੱਲੇ ਕੀਤਾ ਹੈ ਪਿਤਾ ਜੀ। ਤੁਸੀਂ ਸਾਨੂੰ ਬੇਸ਼ਕੀਮਤੀ ਕੀਤਾ ਖੁਦਾ। ਤੁਸੀਂ ਆਪਣੇ ਪੁੱਤਰ ਦੇ ਲਹੂ ਦੇ ਨਾਲ ਸਾਨੂੰ ਮੁੱਲ ਖਰੀਦਿਆ ਪ੍ਰਭੂ ਜੀ। ਸਾਡੀ ਕੀਮਤ ਸਵਰਗੀ ਚੀਜ਼ਾਂ ਦੁਆਰਾ ਉਤਾਰੀ ਗਈ ਹੈ ਖੁਦਾ, ਤਾਂ ਅਸੀਂ ਵੀ ਸਵਰਗੀ ਚੀਜ਼ਾਂ ਤੇ ਸਵਰਗੀ ਥਾਵਾਂ 'ਚ ਵਾਸ ਕਰਨ ਦੇ ਯੋਗ ਹੋ ਗਏ ਹਾਂ ਪਿਤਾ। ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਮਹਿਮਾ ਦੇ ਪਰਮੇਸ਼ਰ ਖੁਦਾ। ਆਪਣੇ ਰਹਿਮ, ਆਪਣੇ ਫਜ਼ਲ, ਆਪਣੀ ਕਿਰਪਾ, ਦਇਆ, ਭਲਾਈ ਭਰਪੂਰੀ ਸਾਡੇ ਸਭ ਦੀਆਂ ਜ਼ਿੰਦਗੀਆਂ 'ਚ ਦੇਣਾ ਖੁਦਾਵੰਦ। ਤੁਹਾਡੀ ਸੱਚੀ ਸ਼ਾਂਤੀ, ਸੱਚ ਦਾ ਪ੍ਰੇਮ, ਸਦਾ ਤੋਂ ਲੈ ਕੇ ਸਦਾ ਦੀ ਕਿਰਪਾ, ਆਸ਼ੀਸ਼, ਬਰਕਤ, ਦਇਆ ਹੁਣ ਤੋਂ ਲੈ ਕੇ ਸਦਾ ਤੱਕ ਹਰ ਘਰ ਪਰਿਵਾਰ ਦੇ ਨਾਲ ਹੋਵੇ ਪਿਆਰੇ ਪ੍ਰਭੂ ਜੀ। ਤੁਸੀਂ ਆਪਣੇ ਦੂਤਾਂ ਦੇ ਦੁਆਰਾ ਸਾਡੀ ਅਗਵਾਈ ਕਰਨਾ, ਮਦਦ ਕਰਨਾ, ਸਹਾਇਤਾ ਕਰਨਾ ਖੁਦਾਵੰਦ। ਤੁਹਾਡੀ ਕਿਰਪਾ ਦੇ ਵਸੀਲੇ ਅਸੀਂ ਸਭ ਹੀ ਵਾਧੇ ਔਰ ਤਰੱਕੀ ਕਰਦੇ ਜਾਈਏ ਪਿਤਾ ਪਰਮੇਸ਼ਰ। ਅਸੀਂ ਆਪਣੇ ਖੁਦਾਵੰਦ ਦੇ ਨਾਮ ਨੂੰ ਮਹਿਮਾ ਔਰ ਵਡਿਆਈ ਦਈਏ। ਅਸੀਂ ਪ੍ਰਤੀ ਦਿਨ ਯਹੋਵਾ ਆਪਣੇ ਪਰਮੇਸ਼ਰ ਦੇ ਰਾਜ ਦੀਆਂ ਤਿਆਰੀਆਂ ਕਰੀਏ ਖੁਦਾਵੰਦ, ਔਰ ਅਸੀਂ ਕਦੇ ਵੀ ਖੁਦਾਵੰਦ ਛੱਡੇ ਤੇ ਤਿਆਗੇ ਨਾ ਜਾਈਏ ਪ੍ਰਭੂ ਜੀ। ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ, ਜੋ ਤੁਸੀਂ ਸਾਨੂੰ ਚੁਣਿਆ ਤੇ ਬਹੁਮੁੱਲੇ ਕੀਤਾ ਆ। ਸਾਡੇ ਕੋਈ ਵੀ ਚਾਲ ਚੱਲਣ ਦੇ ਕਰਕੇ ਖੁਦਾ ਅਸੀਂ ਇਸ ਕੀਮਤੀ ਤੋਹਫੇ ਨੂੰ ਆਪਣੇ ਆਪ ਤੋਂ ਗਵਾ ਨਾ ਲਈਏ ਪਿਤਾ ਪਰਮੇਸ਼ਰ। ਸਾਡੀ ਮਦਦ ਕਰਨਾ ਕਿ ਆਖਰੀ ਸਾਹ ਤੱਕ ਦਲੇਰੀ ਦੇ ਨਾਲ ਅਤੇ ਮਸੀਹ ਯਿਸੂ ਦੇ ਵਿੱਚ ਵਧਦੇ ਜਾਈਏ। ਜਿੰਨੇ ਵੀ ਘਰ ਪਰਿਵਾਰ ਦੁੱਖ, ਪਰੇਸ਼ਾਨੀ, ਮੁਸੀਬਤ 'ਚ ਨੇ, ਹਰ ਇੱਕ ਮੁਸ਼ਕਿਲ, ਚਿੰਤਾ, ਪਰੇਸ਼ਾਨੀਆਂ, ਬਿਮਾਰੀਆਂ ਤੋਂ ਆਜ਼ਾਦ ਕਰਕੇ ਖੁਦਾਵੰਦ ਸੱਚੀ ਸ਼ਾਂਤੀ ਨੂੰ ਦੇਣਾ ਖੁਦਾਵੰਦ। ਅਸੀਂ ਸਭ ਮਿਲ ਕੇ ਦੁਆ ਕਰਦੇ ਹਾਂ ਉਹਨਾਂ ਸਾਰੇ ਘਰਾਂ ਪਰਿਵਾਰਾਂ ਦੇ ਲਈ ਜਿਨ੍ਹਾਂ ਦੇ ਘਰਾਂ 'ਚ ਚਿੰਤਾ, ਦੁੱਖ, ਪਰੇਸ਼ਾਨੀਆਂ ਔਰ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੇ ਹਜ਼ੂਰ ਲਿਖਾਏ ਨੇ ਖੁਦਾਵੰਦ।
ਹਰਜੋਤ ਦੀਪ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਜੋ ਇਹ ਬੱਚਾ ਬਿਸਤਰ ਤੇ ਆ ਖੁਦਾਵੰਦ, ਚੱਲਣ ਫਿਰਨ 'ਚ ਪ੍ਰੋਬਲਮ ਆ ਖੁਦਾਵੰਦ, ਇਸ ਬੱਚੇ ਦੀਆਂ ਲੱਤਾਂ ਨੂੰ ਪਿਤਾ ਬਲੈਸ ਕਰੋ ਖੁਦਾ। ਸਰੀਰ ਦੇ ਹਰ ਇੱਕ ਸੁੱਕੇ ਅੰਗ ਵਿੱਚ ਨਵੀਂ ਜਾਨ ਨੂੰ ਪਾਓ ਪਿਤਾ ਪਰਮੇਸ਼ਰ, ਨਵੇਂ ਬਲ, ਨਵੀਂ ਤਾਕਤ, ਨਵੀਂ ਕਿਰਪਾ ਇਹਨਾਂ ਨੂੰ ਬਲੈਸ ਕਰੋ ਪਿਆਰੇ ਪ੍ਰਭੂ ਜੀ। ਇਹ ਆਸਾਨੀ ਦੇ ਨਾਲ ਚੱਲ ਫਿਰ ਸਕਣ ਖੁਦਾ, ਆਮ ਜ਼ਿੰਦਗੀ ਨੂੰ ਜੀਣਾ ਤੇ ਯਹੋਵਾ ਆਪਣੇ ਪਰਮੇਸ਼ਰ ਦੀ ਮਹਿਮਾ ਨੂੰ ਦੇਖਣ ਅਤੇ ਕਰਨ ਵਾਲੇ ਹੋ ਜਾਣ। ਗੁਰਜੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜਦ ਵੀ ਇਹ ਭਰਾ ਪ੍ਰੇਅਰ ਕਰਦੇ ਨੇ ਖੁਦਾ, ਪ੍ਰੇਅਰ ਦੇ ਸਮੇਂ ਜੋ ਵੀ ਨੈਗੇਟਿਵ ਸਪਿਰਿਟ ਇਹਨਾਂ ਨੂੰ ਪਰੇਸ਼ਾਨ ਕਰਦੀ, ਇਹਨਾਂ ਦੀ ਪ੍ਰੇਅਰ ਲਾਈਫ ਨੂੰ ਡਿਸਟਰਬ ਕਰਦੀ ਆ, ਯੀਸ਼ੂ ਨਾਮ ਦੇ ਵਿੱਚ ਉਸ ਹਰ ਇੱਕ ਨੈਗੇਟਿਵ ਸਪਿਰਿਟ ਨੂੰ ਇਸ ਭਰਾ ਦੀ ਜ਼ਿੰਦਗੀ ਚੋਂ ਰੱਦ ਕਰਦੇ ਆ, ਕੈਂਸਲ ਕਰਦੇ ਖੁਦਾਵੰਦ। ਇਹਨਾਂ ਦਾ ਦੁਆ ਪ੍ਰਾਰਥਨਾ ਕਰਨਾ ਤੁਹਾਨੂੰ ਪਸੰਦ ਆਵੇ ਖੁਦਾਵੰਦ। ਜੋ ਵੀ ਇਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ ਖੁਦਾ, ਪ੍ਰੇਅਰ ਸਮੇਂ ਉਹ ਸਾਰੀ ਪਰੇਸ਼ਾਨੀ ਤੋਂ ਇਹਨਾਂ ਨੂੰ ਆਜ਼ਾਦ ਕਰੋ। ਜੋ ਵੀ ਇਹਨਾਂ ਦੇ ਪੈਸੇ ਰੁਕੇ ਹੋਏ ਨੇ ਖੁਦਾਵੰਦ, ਉਸ ਰੁਕੇ ਹੋਏ ਧਨ ਦੀ ਆਸ਼ੀਸ਼ ਨੂੰ ਇਸ ਭਰਾ ਦੀ ਜ਼ਿੰਦਗੀ 'ਚ ਰਿਲੀਜ਼ ਕਰੋ ਖੁਦਾ। ਜਿਸ ਵੀ ਭਰਾ ਤੋਂ ਜਾਂ ਭੈਣ ਤੋਂ ਇਹਨਾਂ ਨੇ ਪੈਸੇ ਲੈਣੇ ਨੇ, ਉਹਨਾਂ ਦੇ ਮਨ ਨੂੰ ਬਦਲੋ ਤਾਂ ਜੋ ਉਹਨਾਂ ਦੇ ਪੈਸੇ ਨੂੰ ਵਾਪਸ ਕਰ ਸਕਣ ਖੁਦਾਵੰਦ। ਮਰਕੁਸ ਲਈ ਦੁਆ ਕਰਦੇ ਹਾਂ, ਜੋ ਕੱਲ੍ਹ ਉਹਨਾਂ ਦਾ ਐਗਜ਼ਾਮ ਹੈ ਖੁਦਾਵੰਦ, ਤੁਸੀਂ ਦੂਤਾਂ ਨੂੰ ਉਹਨਾਂ ਦੇ ਅੱਗੇ ਭੇਜਣਾ ਖੁਦਾ, ਉਸ ਭਰਾ ਦੇ ਰਾਸਤਿਆਂ ਨੂੰ ਸਾਫ਼ ਅਤੇ ਸ਼ੁੱਧ ਕਰਨਾ ਖੁਦਾਵੰਦ। ਆਪਣੀ ਸੱਚੀ ਸਹਾਇਤਾ, ਆਪਣੇ ਪ੍ਰੇਮ, ਆਪਣੀ ਦਇਆ ਨੂੰ ਇਹਨਾਂ ਦੀ ਜ਼ਿੰਦਗੀ 'ਚ ਦੇਣਾ ਖੁਦਾਵੰਦ। ਸਫਲਤਾ ਦੇ ਰਾਸਤਿਆਂ ਤੇ ਉੱਚੀ ਸਫਲਤਾ ਵੱਲ ਇਹਨਾਂ ਨੂੰ ਲੈ ਜਾਣਾ। ਸਰਬਜੀਤ ਕੌਰ ਲਈ ਦੁਆ ਕਰਦੇ ਖੁਦਾ, ਸਰੀਰ ਦੇ ਸਾਰੇ ਹੀ ਰੋਗ, ਬੰਧਨ, ਵਬਾ, ਬਿਮਾਰੀਆਂ, ਪੀੜਾਂ, ਪਰੇਸ਼ਾਨੀਆਂ ਯੀਸ਼ੂ ਨਾਮ 'ਚ ਰੱਦ ਹੋ ਜਾਣ, ਕੈਂਸਲ ਹੋ ਜਾਣ ਪਿਆਰੇ ਪ੍ਰਭੂ ਜੀ। ਇਹਨਾਂ ਦੇ ਸਰੀਰ ਦੀ ਸਾਰੀ ਕਮੀ ਘਾਟੀ ਕਮਜ਼ੋਰੀ ਨੂੰ ਦੂਰ ਕਰਦੇ ਖੁਦਾਵੰਦ। ਜਗਦੀਸ਼ ਸਿੰਘ ਲਈ ਦੁਆ ਕਰਦੇ ਹਾਂ, ਇਹਨਾਂ ਦੇ ਮਾਈਂਡ ਨੂੰ ਤੁਸੀਂ ਚੇਂਜ ਕਰੋ ਖੁਦਾਵੰਦ। ਜੋ ਵੀ ਇਹਨਾਂ ਦੇ ਮਨ ਦੇ ਵਿੱਚ ਪਿਤਾ ਬੁਰੇ ਵਿਚਾਰ ਅਤੇ ਬੁਰੇ ਖਿਆਲ ਆ ਰਹੇ ਨੇ ਖੁਦਾ, ਜਿਨ੍ਹਾਂ ਦੇ ਪਰਿਵਾਰ ਦੇ ਭਲਾਈ ਦੇ ਨਹੀਂ ਹੈ ਪਿਤਾ ਜੀ, ਇਹਨਾਂ ਦੇ ਮਨ ਨੂੰ ਤੁਸੀਂ ਬਦਲੋ ਅਤੇ ਭਲਾਈ ਦੀਆਂ ਯੋਜਨਾਵਾਂ ਨੂੰ ਇਹਨਾਂ ਦੀ ਜ਼ਿੰਦਗੀ 'ਚ ਪਾਓ ਖੁਦਾਵੰਦ। ਇਹਨਾਂ ਦੇ ਪਰਿਵਾਰ ਦੀਆਂ ਜੋ ਵੀ ਕਮੀਆਂ ਲੋੜਾਂ ਨੇ ਖੁਦਾ, ਸਾਰੀਆਂ ਹੀ ਲੋੜਾਂ ਜ਼ਰੂਰਤਾਂ ਯੀਸ਼ੂ ਨਾਮ ਦੇ ਵਿੱਚ ਸਵਰਗ ਰਾਜ 'ਚੋਂ ਪੂਰੀਆਂ ਕੀਤੀਆਂ ਜਾਣ ਖੁਦਾ। ਇਸ ਪੂਰੇ ਹੀ ਪਰਿਵਾਰ ਦੇ ਵਿੱਚ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਹੋਵੇ ਪਿਤਾ ਪਰਮੇਸ਼ਰ ਖੁਦਾ। ਜੋ ਇਹ ਘਰ ਲੈਣਾ ਚਾਹੁੰਦੇ ਨੇ ਖੁਦਾ, ਇਹਨਾਂ ਦੇ ਘਰ ਲੈਣ ਦੇ ਵਿੱਚ ਆਪਣੀ ਮਰਜ਼ੀ ਇੱਛਾ ਨੂੰ ਪੂਰਾ ਕਰੋ ਖੁਦਾਵੰਦ। ਕਿਰਨਦੀਪ ਕੌਰ ਲਈ ਦੁਆ ਕਰਦੇ ਹਾਂ, ਜੋ ਇਸ ਭੈਣ ਨੂੰ ਬਹੁਤ ਜ਼ਿਆਦਾ ਕਬਜ਼ ਰਹਿੰਦੀ ਹੈ, ਜਿਸ ਕਰਕੇ ਕਾਫੀ ਪਰੇਸ਼ਾਨੀ ਵਿੱਚ ਰਹਿੰਦੇ ਨੇ ਖੁਦਾਵੰਦ। ਇਸ ਭੈਣ ਨੂੰ ਇਸ ਰੋਗ ਤੋਂ ਪੂਰਨ ਰੀਤੀ ਨਾਲ ਛੁਟਕਾਰਾ ਦਿਓ, ਪੂਰਨ ਆਜ਼ਾਦੀ ਦਿਓ ਖੁਦਾ। ਇਹਨਾਂ ਦੇ ਮਨ ਨੂੰ ਬਦਲੋ ਪਿਤਾ, ਸੱਚੀ ਸ਼ਾਂਤੀ ਅਤੇ ਸੱਚ ਦੇ ਪ੍ਰੇਮ ਨੂੰ ਦਿਓ ਪਿਤਾ ਜੀ। ਤੁਹਾਡੀ ਕਿਰਪਾ, ਆਸ਼ੀਸ਼, ਬਰਕਤ, ਦਇਆ, ਭਲਾਈ ਇਹਨਾਂ ਦੀ ਜ਼ਿੰਦਗੀ 'ਚ ਹੁਣ ਤੋਂ ਲੈ ਕੇ ਸਦਾ ਤੱਕ ਠਹਿਰ ਜਾਵੇ ਪਿਤਾ। ਨਰਿੰਦਰ ਕੌਰ ਲਈ ਦੁਆ ਕਰਦੇ ਹਾਂ, ਹਰ ਤਰ੍ਹਾਂ ਦੀ ਖਾਂਸੀ, ਜ਼ੁਕਾਮ, ਪਰੇਸ਼ਾਨੀ ਤੋਂ ਇਸ ਭੈਣ ਨੂੰ ਆਜ਼ਾਦ ਕਰੋ ਖੁਦਾਵੰਦ। ਇਹਨਾਂ ਦੀ ਬਾਡੀ ਦੇ ਵਿੱਚ ਆਪਣੇ ਆਤਮਾ ਨੂੰ ਵਹਾ ਦਿਓ ਖੁਦਾ, ਸੱਚੀ ਸਹਾਇਤਾ ਨੂੰ ਦਿਓ ਪਿਤਾ ਪਰਮੇਸ਼ਰ ਖੁਦਾ। ਇਸ ਪੁਰਾਣੇ ਰੋਗ ਤੋਂ ਇਸ ਭੈਣ ਨੂੰ ਆਜ਼ਾਦ ਕਰੋ, ਛਾਤੀ ਦੇ ਸਾਰੇ ਹੀ ਰੋਗਾਂ ਨੂੰ ਤੋੜੋ ਪਿਤਾ ਪਰਮੇਸ਼ਰ। ਅਨੂਪ ਕੁਮਾਰ ਲਈ ਦੁਆ ਕਰਦੇ ਹਾਂ, ਜੋ ਵੀ ਇਹਨਾਂ ਦੇ ਘਰ ਦੇ ਕੰਮ ਅਧੂਰੇ ਪਏ ਨੇ ਖੁਦਾਵੰਦ, ਇਹਨਾਂ ਦੇ ਘਰ ਦੇ ਉਹ ਸਾਰੇ ਹੀ ਕੰਮਾਂ ਨੂੰ ਪੂਰਿਆਂ ਹੋਣ 'ਚ ਇਹਨਾਂ ਦੀ ਮਦਦ ਕਰਨਾ ਪਿਆਰੇ ਖੁਦਾਵੰਦ। ਇਹਨਾਂ ਦੇ ਘਰ ਦੇ ਕੰਮ ਦੇ ਵਿੱਚ ਪਿਤਾ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨਾ ਖੁਦਾਵੰਦ ਦਾ। ਪੁਸ਼ਪਾ ਦੇਵੀ ਲਈ ਦੁਆ ਕਰਦੇ ਹਾਂ, ਜੋ ਵੀ ਪਿਤਾ ਪਰਮੇਸ਼ਰ ਜਿਸ ਭੈਣ ਦਾ ਕੇਸ ਹੈ ਪਿਤਾ, ਉਹਦੇ ਦੇ ਜਸਟਿਸ ਮਿਲਣ 'ਚ ਇਹਨਾਂ ਦੀ ਮਦਦ ਕਰਨਾ, ਹਰ ਇੱਕ ਫੈਸਲੇ ਇਹਨਾਂ ਦੇ ਪੱਖ ਦੇ ਵਿੱਚ ਹੋਣ ਪ੍ਰਭੂ ਜੀ।
ਅਨਮੋਲ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹ ਭੈਣ ਪਿਤਾ ਪਰਮੇਸ਼ਰ ਕਿਸੇ ਵੀ ਜਾਦੂ ਟੂਣੇ ਦੇ ਪ੍ਰਭਾਵ ਵਿੱਚ ਨੇ ਖੁਦਾ, ਹਰ ਇੱਕ ਕੀਤਾ ਕਰਾਇਆ, ਖਾਧਾ ਖਿਲਾਇਆ ਜਾਦੂ ਟੂਣਾ ਯੀਸ਼ੂ ਨਾਮ 'ਚ ਇਸ ਭੈਣ ਦੀ ਜ਼ਿੰਦਗੀ 'ਚੋਂ ਦੂਰ ਹੋ ਜਾਵੇ, ਰੱਦ ਹੋ ਜਾਵੇ ਪਿਤਾ। ਹਰ ਇੱਕ ਨੈਗੇਟਿਵ ਸਪਿਰਿਟ ਅੱਜ ਇਸ ਭੈਣ ਨੂੰ ਛੱਡੇ ਖੁਦਾਵੰਦ। ਇਹਨਾਂ ਦੇ ਮਨ ਨੂੰ ਤੁਸੀਂ ਬਦਲੋ ਪਿਤਾ, ਤਾਂ ਜੋ ਆਪਣੇ ਘਰ ਪਰਿਵਾਰ ਦੀ ਆਗਿਆਕਾਰੀ ਅਤੇ ਚੰਗਾ ਪ੍ਰਬੰਧ ਕਰਨ ਵਾਲੇ ਹੋ ਜਾਣ ਪ੍ਰਭੂ ਜੀ। ਹੈਪੀ ਲਈ ਦੁਆ ਕਰਦੇ ਖੁਦਾ, ਜੋ ਆਪਣੇ ਪਰਿਵਾਰ ਨੂੰ ਛੱਡ ਕੇ ਚਲੇ ਗਏ ਨੇ ਖੁਦਾਵੰਦ, ਹਰ ਇੱਕ ਵਿਭਚਾਰਿਕ ਥਾਟਸ ਤੋਂ ਇਸ ਭਰਾ ਨੂੰ ਆਜ਼ਾਦ ਕਰੋ ਔਰ ਇਹਨਾਂ ਨੂੰ ਇਹਨਾਂ ਦੇ ਘਰ ਵਿੱਚ ਵਾਪਸ ਆਉਣ 'ਚ ਮਦਦ ਕਰੋ। ਇਸ ਪਵਿੱਤਰ ਹੈਕਲ ਨੂੰ ਪਵਿੱਤਰ ਬਣਾਏ ਰੱਖਣ 'ਚ ਇਹਨਾਂ ਦੀ ਮਦਦ ਕਰਨਾ ਖੁਦਾਵੰਦ। ਰੋਹਿਤ ਲਈ ਦੁਆ ਕਰਦੇ ਖੁਦਾਵੰਦ, ਜੋ ਆਪਣੇ ਪਰਿਵਾਰ ਨੂੰ ਗਲਤ ਜ਼ਿੱਦ ਦੇ ਕਰਕੇ ਸਤਾ ਰਹੇ ਨੇ ਖੁਦਾਵੰਦ, ਇਹਨਾਂ ਦੇ ਮਨ ਨੂੰ ਤੁਸੀਂ ਬਦਲੋ ਖੁਦਾ, ਆਪਣੇ ਮਾਂ-ਬਾਪ ਦੀ ਆਗਿਆ ਦਾ ਪਾਲਣ ਕਰਨ ਖੁਦਾਵੰਦ, ਹਰ ਇੱਕ ਬੁਰੀ ਜ਼ਿੱਦ ਨੂੰ ਛੱਡ ਦੇਣ ਖੁਦਾ ਔਰ ਆਪਣੇ ਪਰਿਵਾਰ ਦੀ ਆਗਿਆਕਾਰੀ ਅਤੇ ਪ੍ਰੇਮ ਦੇ ਵਿੱਚ ਬਣੇ ਰਹਿਣ ਖੁਦਾਵੰਦਾ। ਦੁਆ ਕਰਦੇ ਮੇਰੇ ਮਹਾਨ ਸਾਮਰਥੀ ਖੁਦਾਵੰਦ, ਉਹਨਾਂ ਸਾਰੇ ਹੀ ਘਰਾਂ ਪਰਿਵਾਰਾਂ ਦੇ ਲਈ ਜਿਨ੍ਹਾਂ ਨੇ ਆਪਣੇ ਜਲ ਤੇਲ ਤੁਹਾਡੇ ਹਜ਼ੂਰ ਰੱਖੇ ਨੇ ਖੁਦਾਵੰਦ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਪ੍ਰਭੂ ਜੀ, ਅੱਜ ਤੋਂ ਇਹ ਕੋੜਿਆਂ ਵਾਲਾ ਲਹੂ ਹੈ ਪਿਤਾ, ਜਿਹਦੇ ਵਸੀਲੇ ਤੁਸੀਂ ਦੁੱਖਾਂ, ਰੋਗਾਂ, ਬਿਮਾਰੀਆਂ ਤੇ ਫਤਿਹ ਪਾਈ ਖੁਦਾਵੰਦ। ਅੱਜ ਤੋਂ ਇਹ ਕਰੂਸ ਵਾਲਾ ਲਹੂ ਹੈ ਪ੍ਰਭੂ ਜੀ, ਜਿਹਦੇ ਵਸੀਲੇ ਤੁਸੀਂ ਸਾਨੂੰ ਖਰੀਦਿਆ ਤੇ ਸ਼ੈਤਾਨ ਤੇ ਫਤਿਹ ਪਾਈ ਪਿਤਾ। ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਦਾ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਇਹਨਾਂ ਘਰਾਂ ਦੇ ਛੁਟਕਾਰੇ ਦਾ ਕਾਰਨ ਬਣੇ। ਜਦ ਵੀ ਇਹਨੂੰ ਘਰ ਦੇ ਕਿਸੇ ਵੀ ਕੋਨੇ ਤੇ ਲਗਾਇਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਜਦ ਵੀ ਪਿਤਾ ਪਰਮੇਸ਼ਰ ਕਿਸੇ ਵੀ ਇਨਸਾਨ ਤੇ ਲਗਾਇਆ ਜਾਵੇ ਖੁਦਾ, ਹਰ ਇੱਕ ਜਾਦੂ ਟੋਣਾ, ਕੀਤਾ ਕਰਾਇਆ, ਖਾਧਾ ਖਿਲਾਇਆ, ਬਿਮਾਰੀ, ਰੋਗ, ਬੰਧਨ ਯੀਸ਼ੂ ਨਾਮ 'ਚ ਰੱਦ ਹੋ ਜਾਣ, ਕੈਂਸਲ ਹੋ ਜਾਣ। ਪੂਰੇ ਹੀ ਘਰ ਯੀਸ਼ੂ ਨਾਮ 'ਚ ਬਲੈਸਡ ਔਰ ਆਸ਼ੀਸ਼ਿਤ ਹੋ ਜਾਣ ਖੁਦਾ। ਹਰ ਘਰ ਦੇ ਵਿੱਚ ਤੁਹਾਡੀ ਕਿਰਪਾ, ਆਸ਼ੀਸ਼, ਬਰਕਤ, ਦਇਆ, ਭਲਾਈ ਨੂੰ ਸਵਰਗ ਰਾਜ 'ਚ ਰਿਲੀਜ਼ ਕਰਦੇ ਪਿਆਰੇ ਖੁਦਾ। ਇਸ ਪੂਰੀ ਹੀ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।